ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਬਾਜੀ ਹੋਵੋਗੇ। ਜਿਹੜੇ ਵੀ ਭੈਣ ਭਰਾ ਇੰਡੀਆ ਤੋਂ ਜਾਂ ਕਿਸੇ ਵੀ ਹੋਰ ਮੁਲਕ ਤੋਂ ਇੱਥੇ ਆਉਂਦੇ ਨੇ, ਚਾਹੇ ਉਹ ਕੇਅਰ ਕੰਪਨੀਆਂ ਜਾਂ ਕੋਈ ਵੀ ਕੰਪਨੀ ਆ, ਜਦੋਂ ਤੁਹਾਨੂੰ ਨੋਟਿਸ ਆ ਜਾਂਦਾ ਵਾ ਕਿ ਤੁਹਾਡੀ ਕੰਪਨੀ ਜਿਹੜੀ ਆ ਡਿਸੋਲੂਸ਼ਨ ਹੋ ਚੁੱਕੀ ਹੈ, ਪਲੀਜ਼ ਆਪਣੀ ਆਪ ਲਈ ਉਸੇ ਟਾਈਮ ਸਪਾਂਸਰ ਲੱਭਣੀ ਸ਼ੁਰੂ ਕਰ ਦਿਓ। ਤੁਹਾਨੂੰ ਆਪਣਾ EMPLOYER change ਕਰਨਾ ਹੀ ਪੈਣਾ ਵਾ, ਚਾਹੇ ਤੁਹਾਨੂੰ ਲੱਖ ਤੁਹਾਡਾ ਏਜੰਟ ਕਹੇ ਕਿ ਨਹੀਂ, ਤੁਹਾਡਾ ਇਦਾਂ ਤੁਹਾਨੂੰ ਲੋੜ ਨਹੀਂ ਪੈਣੀ, ਜੇ ਉਹ ਉਹ ਬਿਲਕੁਲ ਫਾਲਸ ਇਨਫੋਰਮੇਸ਼ਨ ਆ। ਆ ਕੱਲ ਦੀ ਗੱਲ ਆ, ਇੱਕ ਆਪਣੇ ਇੰਡੀਆ ਤੋਂ ਸੀਗਾ ਭਰਾ, ਤਾਂ ਉਹਦੇ ਨਾਲ ਵੀ ਇਹੀ ਕੇਸ ਹੋਇਆ। ਉਹਦਾ ਏਜੰਟ ਉਹਨੂੰ ਕਹੀ ਗਿਆ ਕਿ ਆਪਾਂ ਕੋਈ ਨਹੀਂ ਕਰ ਲਾਂਗੇ ਜਾਣਾ, ਉਹਨੇ ਉਹਨੂੰ ਫਾਲਸ ਇਨਫੋਰਮੇਸ਼ਨ ਦੇਈ ਗਿਆ, ਬਟ ਉਹਦੀ ਕੰਪਨੀ ਜਿਹੜੀ ਉਹ ਗਵਰਨਮੈਂਟ ਦੀ ਸਾਈਡ ਤੇ ਯਾਨੀ ਕਿ ਡਿਸੋਲੂਟ ਹੋ ਚੁੱਕੀ ਆ। ਸੋ ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ, ਪਲੀਜ਼ ਮੇਕ ਸ਼ੋਰ ਉਸੇ ਟਾਈਮ ਹੀ ਆਪਣੀ ਇਨਫੋਰਮੇਸ਼ਨ ਕ੍ਰਾਸ ਵੈਰੀਫਾਈ ਕਰੋ ਹੋਰਨਾਂ ਥਾਵਾਂ ਤੋਂ ਤੇ ਨਾਲ ਦੀ ਨਾਲ ਹੀ EMPLOYER ਲੱਭਣਾ ਸ਼ੁਰੂ ਕਰ ਦਿਓ।